ਤਾ ਸਾਰੇ ਜਿੰਦਾਬਾਦ ਕਰਦੇ ਹੋਏ ਨਾਰੇ ਜਿਹੜੇ ਲਾ ਰਹੇ ਆ ਕਿਉਂਕਿ ਸਾਡੇ ਸਾਰੇ ਮਲਾਜਮਾਂ ਅਚ ਦਫਤਰ ਸਟਾਫ ਦੇ ਅੱਜ ਸਾਡੇ ਸਫਾਈ ਕਰਮਚਾਰੀ ਸਾਰੇ ਇਕੱਠੇ ਨੇ ਉਹ ਤਾਂ ਇਕੱਠੇ ਹੋਏ ਨੇ ਕਿਉਂਕਿ ਸਾਡੇ ਸਾਰੇ ਮਲਾਜਮਾਂ ਦੀਆਂ ਜਿਹੜੀਆਂ ਤਰਖਾਹਾਂ ਨੇ ਰੁਕੀਆਂ ਹੋਈਆਂ ਨੇ ਕਿਉਂਕਿ ਸਾਡੇ ਈਓ ਸਾਹਿਬ ਉਹ ਬਦਲ ਕੇ ਜਾ ਚੁੱਕੇ ਸੀ ਸਰਕਾਰ ਨੇ ਹੁਣ ਤੱਕ ਕੋਈ ਯੋ ਨਹੀਂ ਲਾਇਆ ਤੁਸੀਂ ਸਾਰੇ ਸਰਕਾਰ ਦੇ ਹਾਲਾਤਾਂ ਤੋਂ ਜਾਣੂ ਹੋ ਤੇ ਤੁਸੀਂ ਮਲਾਜਮਾਂ ਦੇ ਹਾਲਾਤਾਂ ਤੋਂ ਵੀ ਜਾਣੂ ਹੋ ਤੁਸੀਂ ਜਾਣਦੇ ਹੋ ਮਲਾਜਮਾਂ ਦੀਆਂ ਤਨਖਾਹਾਂ ਦੇ ਵਿੱਚੋਂ ਕਿਸ਼ਤਾਂ ਕੱਟ ਕੇ ਜਾਂਦੀਆਂ ਨੇ ਲੋਨ ਨੇ ਉਹਨਾਂ ਨੇ ਆਪਣੇ ਬੱਚਿਆਂ ਦੀ ਫੀਸਾਂ ਭਰਨੀਆਂ ਨੇ ਰਾਸ਼ਨ ਲਿਆਣੇ ਨੇ ਉਹ ਸਾਰੇ ਕਿਸੇ ਦਾ ਨੁਕਸਾਨ ਆ ਜਿਹੜਾ ਸਿਰਫ ਮਲਾਜ਼ਮ ਤੇ ਮਲਾਜ਼ਮ ਨੂੰ ਹੀ ਭਰਨਾ ਪੈ ਰਿਹਾ ਔਰ ਕਿਸੇ ਨੂੰ ਨਹੀਂ ਭਰਨਾ ਪੈ ਰਿਹਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਇਹ ਜੋ ਸਾਹਿਬ ਨੂੰ ਜਲਦੀ ਤੋਂ ਜਲਦੀ ਲਾਇਆ ਜਾਵੇ ਤਾਂ ਜੋ ਸਾਡੇ ਮਲਾਜ਼ਮ ਨੇ ਜਿੰਨੇ ਡੱਪਟਰ ਸਟਾਫ ਵੀ ਆ ਸਾਡਾ ਸਫਾਈ ਕਰਮਚਾਰੀ ਭਾਏ ਗੱਲ ਹੈ ਪੱਤਰਕਾਰ ਸਾਹਿਬ ਪਹਿਲਾਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਸਾਡੀ ਪੰਜਾਬ ਸਰਕਾਰ ਤੱਕ ਆਵਾਜ਼ ਪਹੁੰਚਾਉਂਗੇ ਅਰ ਪਹੁੰਚਾਉਂਦੇ ਆ ਰਹੇ ਲੇਕਿਨ ਸਾਡੀ ਜਿਹੜੀਆਂ ਤਨਖਾਹਾਂ ਨੇ ਮੁਰੇ ਤਿਆਰ ਆ ਰਹੇ ਨੇ ਕਿਉਂਕਿ ਮੁਲਾਜ਼ਮ ਤਨਖਾਹ ਤੇ ਗੁਜ਼ਾਰਾ ਕਰਦੇ ਨੇ ਤਨਖਾਹ ਨਾ ਤਾਂ ਮੁਲਾਜ਼ਮਾਂ ਨੂੰ ਤਨਖਾਹ ਮਿਲ ਜਿਏ ਨੇ ਉਹਨਾਂ ਡੀਏ ਦੀਆਂ ਕਿਸ਼ਤਾਂ ਨੇ ਯੂ ਬਦਲ ਚੁੱਕੇ ਨੇ ਯੂ ਨੂੰ ਦੁਬਾਰਾ ਕੋਈ ਫੈਕਟਰੀ ਦਾ ਉਹਨੂੰ ਇਹ ਮੰਤਰੀ ਸਾਹਿਬ ਨੂੰ ਮੰਤਰੀ ਜੀ ਨੂੰ ਬੇਨਤੀ ਕਰਦੇ ਆ ਕਿ ਸਾਡਾ ਯੂ ਸਾਹਿਬ ਦੁਬਾਰਾ ਲਾਇਆ ਜਾਵੇ ਕੋਈ ਨਾ ਕੋਈ ਤਾਂ ਕਿ ਆਪਣੇ ਮੁਲਾਜ਼ਮਾਂ ਦਾ ਤਨਖਾਹ ਦੇ ਸਕਣ ਤਾਂ ਕਿ ਆਪਣਾ ਤਿਆਰ ਵੀ ਬਣਾ ਸਕਣ ਪੀਸਤਾ ਭਰ ਤੱਕਣ ਇੰਨਾ ਕਿ ਕਹਿੰਦਾ ਆਪਾਂ ਧੰਨਵਾਦ ਕਰਦੇ ਹਾਂ ਤੁਹਾਡਾ ਪਹਿਲਾਂ ਤਾਂ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਤੁਹਾਡੇ ਮਾਧਮ ਰਾਹੀਂ ਜਿਹੜੀ ਸਾਡੇ ਮਲਾਜ਼ਮਾਂ ਦੀ ਜੇ ਮੰਗਾ ਨੇ ਮੇਂ ਤਨਖਾਹ ਦੀ ਹੈ ਉਹ ਪਹੁੰਚ ਰਹੀ ਹੈ ਸਰਕਾਰ ਤੱਕ ਪਿਛਲੇ ਮਹੀਨਿਆਂ ਦੇ ਜਿਹੜੇ ਤਿਹਾਰ ਨੰਗਣੇ ਉਹਦੇ ਕਰਕੇ ਜਿਹੜਾ ਮਲਾਜ਼ਮ ਦੀਆਂ ਤਨਖਾਹਾਂ ਤੇ ਸਾਰਾ ਡਿਪੈਂਡ ਹੈ ਕਿਸੇ ਨੇ ਲੋਨ ਲਿੱਤਾ ਹੋਵੇ ਕਿਸੇ ਨੇ ਆਪਣੇ ਬੱਚਿਆਂ ਨੂੰ ਸਟੱਡੀ ਵਾਸਤੇ ਲੋਨ ਕਰਾਏ ਨੇ ਉਹਨਾਂ ਦੀਆਂ ਕਿਸ਼ਤਾਂ ਦੇ ਜਿਹੜੀਆਂ ਫਾਈਨ ਪੈ ਰਹੇ ਨੇ ਇਸ ਲਈ ਪੰਜਾਬ ਸਰਕਾਰ ਦੀ ਤੁਹਾਡੇ ਮਾਧਮ ਰਾਹੀਂ ਮੈਂ ਕਹਿ ਰਿਹਾ ਆ ਕੀ ਜਲਦੀ ਤੋਂ ਜਲਦੀ ਜਿਹੜੀ ਐਗਜ਼ੈਕਟਿਵ ਅਫਸਰ ਦੀ ਉਰੇ ਬਹੁਤ ਬਹੁਤ ਸ਼ੁਕਰੀਆ ਤੇ ਸਾਡੇ ਥੋੜੇ ਛੱਦੇ ਤੁਸੀਂ ਆਇਓ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ 17-12 ਨੂੰ ਸਾਡੇ ਜੀ ਸਾਹਿਬ ਨੇ ਅਸਤੀਫਾ ਦਿੱਤਾ ਸੀਗਾ ਪ੍ਰੋਮੋਸ਼ਨ ਹੋਣ ਕਰਕੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਡੇ ਕੋਈ ਜੀ ਸਾਹਿਬ ਨਹੀਂ ਲਾਏ ਇਸ ਕਰਕੇ ਸਾਡੀਆਂ ਤਨਖਾਹਾਂ ਪੈਂਡਿੰਗ ਪਈਆਂ ਨੇ ਬਿਜਲੀ ਦੇ ਬਿੱਲਾਂ ਤੇ ਜੁਰਮਾਨੇ ਲੱਗ ਰਹੇ ਨੇ ਲੋੜੀਆਂ ਤਿਆਰ ਮੂਰੇ ਆ ਰਿਹਾ ਜੀ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਲਦ ਜਲਦ ਜੀ ਸਾਹਿਬ ਲਾਏ ਜਾਣ ਛੜ ਗਿਆ ਹੈ ਤਾਂ ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਸਾਰੇ ਜਿੰਨੇ ਵੀ ਮੁਲਾਜ਼ਮ ਨੇ ਸਫਾਈ ਕਰਮਚਾਰੀ ਨੇਗੇ ਦਫਤਰ ਸ ਹੋਰ ਲੈਦੇ ਲੈਦੇ ਲੋਕ ਨੇ ਚਲੋ ਤਨਖਾਹਾਂ ਤਾਂ ਇੱਕ ਪਾਸੇ ਰਹਿ ਗਈਆਂ ਜਿਹਦੇ ਉਰੇ ਕਿਸੇ ਦਾ ਕੋਈ ਡੈਥ ਸਰਟੀਫਿਕੇਟ ਰਹਿੰਦਾ ਹੈ ਕਿਸੇ ਦਾ ਕੋਈ ਜਨਮ ਸਰਟੀਫਿਕੇਟ ਰਹਿੰਦਾ ਹੈ ਕਿਸੇ ਦੀ ਕੋਈ ਐਨਓਸੀ ਰਹਿੰਦੀ ਹੈ ਵੀ ਨਾਬੇ ਦੀ ਜਿਹੜੀ ਪਬਲਿਕ ਹੈ ਇੰਨੀ ਕੁ ਜ਼ਿਆਦਾ ਹਰਾਸ਼ਮੈਂਟ ਹੋ ਰਹੀ ਹੈ ਤਾਂ ਮੈਂ ਆਪ ਜੀ ਦੇ ਇਸ ਚੈਨਲ ਦੇ ਜ਼ਰੀਏ ਪੰਜਾਬ ਸਰਕਾਰ ਮੂਰੇ ਬੇਨਤੀ ਕਰ ਰਹੇ ਆਂ ਕਿ ਉਰੇ 15 ਦਸੰਬਰ ਦਾ ਜਿਹੜਾ ਯੂ ਹੈਗਾ ਉਰੇ ਹੈ ਨਹੀਂਗਾ ਜੀਰੇ ਕਰਕੇ ਨਾਬਾ ਸ਼ਹਿਰ ਨੂੰ ਬੜੀ ਜਿਆਦਾ ਦਿੱਕਤ ਆ ਰਹੀ ਹੈ ਮੈਂ ਸਾਡੇ ਉਰੇ ਨਾਬਾ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹਨਾ ਹੈ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਉਰੇ ਯੂ ਇੱਕ ਪ੍ਰੋਵਾਈਡ ਕੀਤਾ ਜਾਵੇ ਤਾਂ ਜੋ ਜਿਹੜੇ ਨਾਬਾ ਦੀਆਂ ਸਮੱਸਿਆਵਾਂ ਆਣੀਆਂ ਗਿਆ ਜਲਦੀ ਤੋਂ ਜਲਦੀ ਦੂਰ ਹੋਣ ਤੇ ਤੁਸੀਂ ਇਹ ਦੇਖੋਗੇ ਵੀ ਐਡਾ ਵੱਡਾ ਧੀਆਂ ਦਾ ਤਿਹਾਰ ਆ ਰਿਹਾ ਹੈ ਲੋਹੜੀ ਦਾ ਤੇ ਸਰਕਾਰ ਨੂੰ ਬਿਲਕੁਲ ਵੀ ਪਤਾ ਨਹੀਂ ਹੈਗਾ ਕਿ ਵੀ ਹਾਂ ਜੀ ਵੀ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨੇ ਕਿ